ਲੋਕ ਸਭਾ ਚੋਣਾਂ ਦੌਰਾਨ ਸੂਬੇ ਭਰ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਕਿਸਾਨਾਂ ਵੱਲੋਂ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ। ਜਿੱਥੇ ਜਾਂਦੇ ਨੇ, ਉੱਥੇ ਕਿਸਾਨ ਪਹੁੰਚ ਜਾਂਦੇ ਨੇ। ਇਸੇ ਦੌਰਾਨ ਲੋਕ ਸਭਾ ਹਲਕਾ ਬਠਿੰਡਾ ਤੋਂ ਪਰਮਪਾਲ ਕੌਰ ਜਦੋਂ ਇੱਕ ਪਿੰਡ ਵਿੱਚ ਗਏ, ਕਿਸਾਨਾਂ ਵੱਲੋਂ ਘੇਰਾ ਪਾ ਲਿਆ ਗਿਆ ਤੇ ਉਹਨਾਂ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਮੌਕੇ ਤੇ ਪੁਲਿਸ ਵੱਲੋਂ ਕਿਸਾਨਾਂ ਨੂੰ ਸਮਝਾਇਆ ਗਿਆ, ਪਰ ਨਹੀਂ ਸਮਝੇ। ਪੁਲਿਸ ਵੱਲੋਂ ਹਲਕਾ ਲਾਠੀਚਾਰਜ ਕੀਤਾ ਗਿਆ। ਆ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਬੋਲਣਾ ਨਹੀਂ ਤਾਂ ਗੱਡੀ ਨੇੜੇ ਕਰੋ, ਗੱਡੀ ਗੱਡੀ ਨੇੜੇ ਕਰੋ, ਗੱਡੀ ਨੇੜੇ ਕਰੋ, ਗੱਡੀ, ਉਹ ਗੱਡੀ ਨੇੜੇ ਲਿਆ। ਇੱਥੇ ਕਰ ਲੈ, ਹਾਂ ਯਾਰ ਫਿਰ। ਹਾਂ, ਆ ਦੇਖ ਲਓ, ਆ ਦੇਖ ਲਓ, ਹਾਂ, ਆ ਦੇਖ ਲੈ, ਡੀਜੀਪੀ ਮਾਰਦਾ, ਆ ਦੇਖ ਲੈ ਵੱਡਾ ਅਫਸਰ। ਮਾਰੋ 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 ਮਾਰੋ। ਆ ਲੋ, ਪਿੰਡ ਮਰ ਗਿਆ ਪੂਰਾ, ਪੂਰਾ ਪਿੰਡ ਮਰ ਗਿਆ। ਆ ਦੇਖ ਲੋ ਕਿਹੜੇ ਲੋ ਡੰਡੇ ਚਲਾਉਂਦੇ ਆ ਇਹ, ਡਾਂਗਾ ਚਲਾਉਂਦੇ ਆ ਇਹ। ਇੱਕ ਮੇਰੇ ਪਿਓ ਦੇ ਬੇੜਾ ਫੜ ਕੇ ਜਫਾ ਚਲਾ ਕੇ ਮਾਰੋ। ਕਿਹੜਾ ਹੈ ਕਿਹੜਾ? ਉਹ ਮੋਨਾ ਦਾ, ਜਿਹੜੇ ਕੋਲ ਆਪਾਂ ਕਹਿੰਦੇ ਵੀਡੀਓ ਕਢਾਉਣਾ, ਉਹਨਾਂ ਨੂੰ ਡਾਂਗਾ ਫੜਾ ਕੋਈ ਕੋਟ ਫੱਤੇ ਵਾਲਾ। ਆਹ ਰਾਫਲਾ ਰਾਫਲਾ।
ਯਾਦ ਰੱਖੀ ਯਾਦ।
ਨੌਕਰੀ ਦਾ ਥੋੜਾ ਟਾਈਮ ਹੀ ਰਹਿੰਦੀ ਹੁੰਦੀ ਆ, ਉਹ ਤਾਂ ਵਾਲਾ ਕਰੂ ਫੈਸਲਾ।
ਕਹਿੰਦਾ ਕਾਲੇ ਤੇਰਾ ਕਾਲਾ
ਬੜਾ ਟਾਈਮ ਨੌਕਰੀ ਨਹੀਂ ਰਹਿੰਦੀ। ਕਾਹਨੂੰ?
ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਸਿੱਧੀਆਂ ਗੋਲੀਆਂ ਚਲਾਉਣ ਵਾਲੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ।